ਆਪਣੇ ਨਾ ਇੱਧਰ ਜਿਹੜੀਆਂ ਹੁਣ ਨਵੀਆਂ ਕਲੋਨੀਆਂ ਪੈ ਰਹੀਆਂ ਸਾਡੇ ਕੰਨੀ ਮੋਹਾਲੀ, ਹੁਣ ਤਾਂ ਚਾਰੇ ਪਾਸੇ ਹੋ ਗਏ ਖਰੜ ਖੂੜ ਵੀ। ਅਤੇ ਇੱਧਰ ਨਾ ਜ਼ਿਆਦਾਤਰ ਲੋਕ ਜਿਹੜੇ ਹੁਣ ਨਵੇਂ ਆ ਰਹੇ ਆ, ਉਹ ਉੱਤਰਾਖੰਡ ਦੇ, ਹਿਮਾਚਲ ਦੇ, ਇੱਕ ਕਿਆ ਕਹਿੰਦੇ ਹੁੰਦੇ ਉਹਨਾਂ ਨੂੰ ਗੜਵਾਲੀਏ, ਗੜਵਈਏ, ਗੜਵਾਲੀਏ, ਹਾਂ, ਗੜਵਾਲੀਏ ਜੀ ਕਹਿੰਦੇ ਹੁੰਦੇ ਉਹ। ਇਹ ਟੋਟਲੀ ਸਾਰੇ ਲਗਭਗ ਹਿੰਦੀ ਬੋਲਦੇ ਆ। ਅਤੇ ਇਹ ਮੈਂ ਸਰਵੇ ਕਰਿਆ ਇੱਕ ਆਪਣੇ ਆਪ 'ਚ, ਮੈਂ ਸਰਵੇ ਜਿਹਾ ਕਰਕੇ ਦੇਖਿਆ ਵੀ ਟੋਟਲੀ ਹਿੰਦੀ ਬੋਲਦੇ ਆ ਇਹ। ਪਰ ਜੇ ਆਪਾਂ ਇਹਨਾਂ ਨੂੰ ਪੰਜਾਬੀ 'ਚ ਗੱਲ ਕਰਦੇ ਹਾਂ ਤਾਂ ਪੰਜਾਬੀ ਸਮਝਦੇ ਆ, ਪਰ ਇਹ ਪੰਜਾਬੀ ਬੋਲ ਨਹੀਂ ਸਕਦੇ, ਸਮਝ ਜਾਂਦੇ ਆ। ਜਾਣੀ ਕਿ ਹੁਣ ਇਹੋ ਜਿਹੀ ਪੰਜਾਬੀ ਨਹੀਂ ਸਮਝਦੇ ਜਿਹੜੀ ਆਪਣੀ ਠੇਠ ਪੇਂਡੂ ਭਾਸ਼ਾ ਹੁੰਦੀ, ਜਿੱਕਣ ਬਈ ਆਪਾਂ ਕਹਿ ਦਈਏ ਬਈ ਮੈਂ ਫਿਰ ਲੋਈ ਦੀ ਬੁੱਕ, ਆਹ ਲੋਈ ਦਾ ਝੁੱਲ ਮਾਰਿਆ ਹੋਇਆ ਤਾ। ਹੁਣ ਝੁੱਲ ਝੱਲ ਨਹੀਂ ਇਹਨਾਂ ਨੂੰ ਪਤਾ ਲੱਗਣਾ ਝੁੱਲ ਕਿਆ। ਜੇ ਕਹੋਗੇ ਵੀ ਲੋਈ ਦੀ ਬੁੱਕਲ ਮਾਰੀ ਹੋਈ ਤੀ, ਉਹ ਇਹਨਾਂ ਸਮਝ ਜਾਣਾ। ਜਾਣੀ ਕਿ ਆਪਾਂ ਨਾ ਦੇਖਦੇ ਸਾਰ ਇਹਨਾਂ ਨੂੰ ਹਿੰਦੀ ਬੋਲਣ ਲੱਗ ਜਾਂਦੇ ਹਾਂ, ਠੀਕ ਹੈ, ਇਹਨਾਂ ਸੌਖ ਹੋ ਜਾਂਦੀ ਹੈ। ਵੈਸੇ ਸੌਖ ਤਾਂ ਇਹ ਪੰਜਾਬੀ ਵੀ ਬਹੁਤ ਵਧੀਆ ਸਮਝਦੇ ਆ। ਮੈਂ ਇਹੀ ਸਰਵੇ ਕਰਿਆ ਵੀ ਬੋਲਦੇ ਹਿੰਦੀ ਹੈ, ਇਹਨਾਂ ਦੀ ਮਾਤ ਭਾਸ਼ਾ ਹੀ ਹਿੰਦੀ ਹੈ ਇਹਨਾਂ ਦੀ, ਹੈ ਨਾ, ਪਰ ਇਹ ਪੰਜਾਬੀ ਬਹੁਤ ਵਧੀਆ ਤਰੀਕੇ ਨਾਲ ਸਮਝਦੇ ਆ। ਇਸ ਲਈ ਨਾ ਦੇਖਦੇ ਸਾਰ, ਚਾਹੇ ਯੂਪੀ ਦੇ ਚਾਹੇ ਬਿਹਾਰ ਦੇ ਆ, ਹੈ ਨਾ, ਦੇਖਦੇ ਸਾਰ ਹਿੰਦੀ ਨਾ ਲੱਗ ਜੇ ਕਰੋ ਹਮ ਤੁਮ ਕਰਨ, ਪੰਜਾਬੀ 'ਚ ਬੋਲ ਲਿਆ ਕਰੋ ਪਹਿਲਾਂ। ਜੇ ਕੋਈ ਅੱਖਰ ਨਹੀਂ ਸਮਝ ਆਉਂਦਾ, ਉਹਨੂੰ ਦੁਬਾਰੇ ਬੋਲ ਦਿਉ, ਥੋੜ੍ਹਾ ਜਿਹਾ ਘੋਟ ਕੇ ਬੋਲ ਦਿਉ, ਹੈ ਨਾ। ਵੀ ਹੁਣ ਕਿਤੇ ਝੁੱਲ ਨੂੰ ਘੋਟ ਕੇ ਝੂਲ ਨਾ ਕਹਿ ਦਿਓ ਵੀ ਮੈਂਨੇ ਕਾਂਬਲ ਕਾ ਝੂਲ ਮਾਰਾ ਹੁਆ ਥਾ। ਉਹ ਜਮੀ ਪੱਟੀ ਮੇਸ ਹੋ ਜਾਣੀ, ਬੇੜਾ ਗਰਕ ਹੋ ਜਾਣਾ ਜਮਾਂ ਇਹਦੇ ਨਾਲ ਵੀ ਹਿੰਦੀ ਓ ਬੋਲ ਲਿਓ, ਠੀਕ ਆ।